ਨਾ ਮੋਕੰਪੂਰਾ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ ਜਦੋਂ ਪਿਛਲੇ ਦਿਨੀ ਇੱਕ ਟੈਕਸੀ ਚਾਲਕ ਕੋਲੋਂ ਇਸਤੀ ਕਾਰਖੋਕੇ ਤੋਂ ਸ਼ਿਫਰਾਰ ਹੋ ਗਈ ਸੀ ਜਿਸ ਤੇ ਚਲਦੇ ਥਾਣਾ ਮੋਕੰਪੂਰਾ ਦੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਹਨਾਂ ਦੇ ਵਿੱਚੋਂ ਦੋ ਦੋਸ਼ੀਆਂ ਨੂੰ ਕਾਬੂ ਕਰ ਲਿਆ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਲੈਂਡ ਆਰਡਰ ਆਲਮ ਵਿਜੇ ਸਿੰਘ ਨੇ ਦੱਸਿਆ ਕਿ ਥਾਣਾ ਮੋਕੰਪੂਰਾ ਦੀ ਪੁਲਿਸ ਨੇ ਪਿਛਲੇ ਦਿਨੀ ਮਾਨ ਸਿੰਘ ਟੈਕਸੀ ਚਾਲਕ ਦੀ ਸ਼ਿਕਾਇਤ ਦੇ ਉੱਤੇ ਇੱਕ ਮਾਮਲਾ ਦਰਜ ਕੀਤਾ ਸੀ ਕਿ ਉਸ ਦੀ ਟੈਕਸੀ ਥਾਰ ਵਿੱਚ ਸਵਾਰ ਕੁਝ ਨੌਜਵਾਨਾਂ ਨੇ ਕੋਹ ਲਈ ਸੀ ਜਿਸ ਕਾਰਵਾਈ ਕਰਦੇ ਹੋਏ ਪੁਲਿਸ ਟੀਮ ਨੇ ਦੋ ਦੋਸ਼ੀਆਂ ਨੂੰ ਕਾਬੂ ਕਰ ਲਿਆ ਤੇ ਉਹ ਗੱਡੀ ਜਿਹੜੀ ਖੋਹ ਕੀਤੀ ਸੀ ਉਹ ਵੀ ਬਰਾਮਦ ਕਰ ਲਈ ਹੈ ਤੇ ਜਿਸ ਥਾਰ ਗੱਡੀ ਤੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਉਹ ਵੀ ਬਰਾਮਦ ਕਰ ਲਈ ਹੈ ਇਸ ਮੌਕੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਦੇ ਨਾਲ ਇੱਕ ਲੜਕੀ ਵੀ ਸੀ ਤਾਂ ਉਹਨਾਂ ਦੇ ਵੱਲੋਂ ਪੁਲਿਸ ਅਧਿਕਾਰੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਗੱਡੀ ਖੋਹ ਕੀਤੀ ਸੀ ਕਿਸ ਤਰ੍ਹਾਂ ਪਲੈਨਿੰਗ ਹੋਈ ਸੀ ਤੇ ਕਿੱਥੋਂ ਉਹਨਾਂ ਦੇ ਵੱਲੋਂ ਗੱਡੀ ਬਰਾਮਦ ਹੋਈ ਹੈ ਪੂਰੀ ਘਟਨਾਕਰਮ ਨੂੰ ਉਹਨਾਂ ਨੇ ਮੀਡੀਆ ਦੇ ਸਾਹਮਣੇ ਰੱਖਿਆ ਕੀ ਕਹਿਣਾ ਉਹਨਾਂ ਦਾ ਚਾਹੁੰਦੇ ਆ ਆਪਣੀ ਪ੍ਰੈਸ ਕਾਨਫਰੈਂਸ ਹੈਗੀ ਹੈ ਜੀ ਮੁਕੱਦਮਾ ਨੰਬਰ 36 19 19424 ਦੇ ਤਹਿਤ ਇਹਦੇ ਅੰਡਰ ਸੈਕਸ਼ਨ ਹੈ 379 ਬੀ 2 ਤੇ 34 ਆਪੀਸੀ ਥਾਣਾ ਮੋਕੰਪੂਰਾ ਦਾ ਜੀ ਇਹਦਾ ਬੇਸਿਕਲੀ ਹੈਗਾ ਜੀ ਇੱਕ 18-19 ਰਾਤ ਦੀ ਇੰਟਰਮੀਨਿੰਗ ਨਾਈਟ ਨੂੰ ਮਾਨ ਸਿੰਘ ਇੱਕ ਟੈਕਸੀ ਡਰਾਈਵਰ ਹੈਗਾ ਜਿਹੜਾ ਮਾਨ ਸਿੰਘ ਟਰਾਂਸਪੋਰਟ ਟੈਕਸੀ ਦਾ ਡਰਾਈਵਰ ਹੈਗਾ ਉਹਦਾ ਨਾਮ ਵੀ ਮਾਨ ਸਿੰਘ ਹੈ ਜਿਹੜਾ ਡਰਾਈਵਰ ਹੈ ਉਹ ਆਪਣਾ ਉਥੇ ਸੁੱਤਾ ਸੀ ਪੰਜ ਪੀਰ ਦੇ ਲਾਗੇ ਟਿੰਗਰਾ ਕੰਪਲੈਕਸ ਦੇ ਲਾਗੇ ਆਪਣੀ ਗੱਡੀ ਲਾ ਕੇ ਸਵਾ 8 ਵਜੇ ਉਹ ਗੱਡੀ ਦੇ ਵਿੱਚ ਹੀ ਸੁੱਤਾ ਸੀ ਤੇ ਰਾਤੀ ਅਰਾਊਂਡ ਸਵਾ 12 ਵਜੇ ਇੱਕ ਕੁੜੀ ਆਈ ਜਿਹਦਾ ਨਾਮ ਸੰਜੋ ਪਤਾ ਚੱਲਿਆ ਉਹ ਹੈਗਾ ਪੂਜਾ ਦਿੱਲੀ ਵਾਲੀ ਉਹਨੇ ਆ ਕੇ ਪੈਸੇ ਮੰਗੇ ਪਹਿਲਾਂ 200 ਰੁਪਏ ਮੰਗਿਆ ਫਿਰ ਉਹ ਮਨਾ ਕਰਤਾ ਫਿਰ ਉਹਨੇ 100 ਰੁਪਏ ਮੰਗਿਆ ਤੇ ਉਹ ਵੀ ਜਦੋਂ ਮਨਾ ਕਰਤਾ ਤੇ ਉੰਨੀ ਦੇਰ ਵਿੱਚ ਚਾਰ ਮੁੰਡੇ ਆਏ ਇੱਕ ਕਾਲੀ ਥਾਰ ਦੇ ਵਿੱਚ ਤੇ ਉਹਨਾਂ ਨੇ ਆ ਕੇ ਕਾਰ ਦੀ ਚਾਬੀ ਕੱਢ ਲਈ ਤੇ ਕਾਰ ਉਹ ਨਹੀਂ ਦੇ ਤਾ ਖੁੱਲ ਗਈ ਤੇ ਜਦੋਂ ਫਿਰ ਇਹਨੂੰ ਕਾਰ ਦੇ ਵਿੱਚ ਹੀ ਬਿਠਾ ਕੇ ਤੇ ਅੱਗੇ ਪਿੱਛੇ ਉਹਨਾਂ ਨੇ ਥਾਰ ਲਈ ਨਾਲ ਦੋ ਬੰਦੇ ਵਿੱਚ ਬੈਠੇ ਤੇ ਅੱਗੇ ਲੈ ਕੇ ਆਪਣਾ ਮਾਨਾ ਵਾਲਾ ਏਰੀਆ ਜਾ ਕੇ ਮਾਨ ਸਿੰਘ ਜਿਹੜਾ ਟੈਕਸੀ ਡਰਾਈਵਰ ਸੀਗਾ ਉਹਨੂੰ ਉਤਾਰਤਾ ਉਸ ਤੋਂ ਬਾਅਦ ਆਪਣਾ 19 ਤਰੀਕ ਨੂੰ ਸਵੇਰੇ ਪਰਚਾ ਦਰਜ ਹੋ ਗਿਆ ਮੋਕੰਪੂਰਾ थाना ਤੇ ਐਸ ਐਚਓ ਸਾਹਿਬ ਏਸੀਪੀ ਸਾਹਿਬ ਤੇ ਏਡੀਐਸਪੀ ਸਾਹਿਬ ਨੇ ਸਵਿਫਟਲੀ ਆ ਕੇ ਕੀਤਾ ਸੀਪੀ ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਪੁੱਲਰ ਉਹਨਾਂ ਦੇ ਦਿਸ਼ਾ ਨਿਰਦੇਸ਼ ਏਡ ਤੇ ਇਹਨਾਂ ਨੇ 21 ਤਰੀਕ ਨੂੰ ਪੰਜ ਦੋਸ਼ੀਆਂ ਵਿੱਚੋਂ ਸਾਹਿਲ ਦੀ ਸਿੰਘ ਫੜ ਲਿਆ ਉਹਦੀ ਉਮਰ ਹੈ अराउंड 19 ਸਾਲ ਤੇ ਉਸ ਤੋਂ ਬਾਅਦ ਇਹਨਾਂ ਨੇ ਅ ਇਨਵੈਸਟੀਗੇਟ ਕੀਤਾ ਕੇਸ ਤੇ ਇਨਵੈਸਟੀਗੇਟ ਕਰਦੇ ਕਰਦੇ ਤੇ ਇਹਨਾਂ ਨੇ ਅ 21 ਤਰੀਕ ਨੂੰ ਨੂੰ ਫੜ ਲਿਆ ਤੇ 24 ਤਰੀਕ ਨੂੰ ਵਿਸ਼ਾਲ ਉਰਫ ਵਿਸ਼ੂ ਨੂੰ ਵੀ ਫੜ ਲਿਆ ਤੇ ਜਿਹੜੀ ਹੈਗੀ ਹੈ ਔਰਾਕਾਰ ਓਮ ਅ ਸਾਹਿਲ ਦੇ ਪੋਚਗੇਟਸ ਤੋਂ ਮਿਲੀ ਹੈ ਤੇ ਰੋਪੜ ਤੋਂ ਮਿਲੀ ਹੈ ਤੇ ਜਿਹੜੀ ਥਾਰ ਹੈਗੀ ਹੈ ਉਹ ਮਿਲੀ ਹੈ ਵਿਸ਼ਾਲ ਦੇ ਘਰ ਤੋਂ ਹਰੀਕੇ ਤੋਂ ਇਹ ਜਿਹੜੇ 5 ਹੈਗੇ ਆ ਆਪਣੇ ਦੋਸ਼ੀ ਉਹਨਾਂ ਵਿੱਚੋਂ ਇੱਕ ਹੈਗੀ ਪੂਜਾ ਦਿੱਲੀ ਵਾਲੀ ਉਹ ਹਲੇ ਅਰੈਸਟ ਨਹੀਂ ਹੋਈ ਤੇ ਕਰਨਵੀਰ ਵੀ ਨਹੀਂ ਹੋਇਆ ਤੇ ਹਲੇ ਰਾਜਾ ਵੀ ਨਹੀਂ ਹੋਇਆ ਹਲੇ ਸਾਡੇ ਅਸੀਂ ਦੋ ਅਰੈਸਟ ਕੀਤੇ ਆ ਸਾਹਿਲਦੀਪ ਸਿੰਘ ਤੇ ਵਿਸ਼ਾਲ ਰੋਸ਼ ਵਿਸ਼ੋ ਤੇ ਕਾਫੀ ਯੰਗ ਏਜ ਦੇ ਹੈਗੇ ਆ ਸਾਹਿਲ ਦੀ ਉਮਰ 19 ਸਾਲ ਹੈ ਵਿਸ਼ਾਲ ਦੀ 20 ਸਾਲ ਹੈ ਬਾਕੀ ਰਾਜੇ ਰਾਜਾ ਹੈਗਾ ਹਰੀਕੇ ਦਾ ਉਹਦੀ 25 ਸਾਲ ਹੈ ਤੇ ਕਰਨਵੀਰ ਦੀ 23 ਸਾਲ ਹੈ ਇਹ ਕ੍ਰਿਮੀਨਲ ਮਾਈਂਡਡ ਹੈਗੇ ਸਾਰੇ ਸਾਰਿਆਂ ਤੇ ਇੱਕ ਇੱਕ ਦੋ ਦੋ ਪਰਚੇ ਹੈਗੇ ਆ ਤੇ ਤੇ ਕਾਫੀ ਯੰਗ এজ ਦੇ ਹੈਗੇ ਆ ਤੇ ਸਾਡੀ ਟੀਮਸ ਪ੍ਰੋਪਰ ਲੱਗੀਆਂ ਇਹਨਾਂ ਨੂੰ ਜਿਹੜੇ ਬਾਕੀ ਟਿਮ ਕਲਪਰੇਟਸ ਰਹਿ ਗਏ ਆ ਇਨਾਂ ਨੂੰ ਵੀ ਫਰਨ ਵਿੱਚ ਜਿਹੜੀ ਲੜਕੀ ਮੋਟਿਵ ਕੀ ਗਾਹੀ ਕਿਡਨੈਪਿੰਗ ਦਾ ਮੋਟਿਵ ਬੇਸਿਕਲੀ ਇਨਾਂ ਨੇ ਹੁਣ ਤਾਂ ਹੁਣ ਅਸੀਂ ਅਰੈਸਟ ਕੀਤੇ ਹੈ ਹੁਣ ਅਸੀਂ ਪੁਲਿਸ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕਰਾਂਗੇ ਜੀ ਸਰ ਜਿਹੜੀ ਲੜਕੀ ਆ ਉਹਦੀ ਬੈਕਗ੍ਰਾਉਂਡ ਕੀ ਹੈ ਦੱਸਿਓ ਇਨਾਂ ਨੇ ਉਹ ਜੋ ਪਤਾ ਚੱਲੇ ਉਹ ਡਾਂਸਰ ਹੈ ਜੀ ਹਾਲੇ ਕਨਫਰਮ ਨਹੀਂ ਕਰ ਸਕਦੇ ਪਰ ਜੋ ਹਾਲੇ ਤੱਕ ਜੋ ਪੁੱਛਗਿੱਛ ਤੋਂ ਜੋ ਉਹਦੀ 35 ਸਾਲ ਪਤਾ ਚੱਲੀ ਹੈ ਜੀ ਹਾਲੇ ਵੀ ਹੈਵਨਟ ਅਰੈਸਟਡ ਹਰ ਤਾਂ ਹਲੇ ਜਿਵੇਂ ਅਰੈਸਟ ਕਰਕੇ ਤਾਂ ਫਿਰ ਸਹੀ ਅੱਜ ਪਤਾ ਚੱਲ ਜੂਗੀ ਪਰ ਉਸਾਂ ਨੂੰ ਪਤਾ ਚੱਲੇ 35 ਸਾਲ ਦੀ ਉਮਰ ਹੈ ਜੀ ਤੇ ਜਿਹੜੇ ਸਾਰੇ ਲੜਕੇ ਫੜੇ ਗਏ ਨੇ ਹਾਂਜੀ ਇਹਨਾਂ ਕੋਲ ਵੱਡੀ ਜਿਹੜੀ ਫੜੀ ਗਈ ਉਹਨਾਂ ਦੀ ਆਪਣੀ ਸੀ ਜੀ ਉਹ ਵੀ ਜਿਹੜੀ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਆਰਟੀਓ ਤੋਂ ਅਸੀਂ ਰਿਕਾਰਡ ਲੈ ਰਹੇ ਹਾਂ ਸਰ ਇਹ ਕਰਦੇ ਕੀ ਆ ਲੜਕੇ ਸਾਰੇ ਇਹ ਕ੍ਰਿਮੀਨਲ ਬੈਕਗ੍ਰਾਉਂਡ ਤੇ ਹੈਗੇ ਜੀ ਕਰਨਬੀਰ ਤੇ ਇੱਕ 83 ਦਾ ਕੇਸ ਹੈ ਜੀ ਤੇ ਜਿਹੜਾ ਰਾਜਾ ਹਰੀਕੇਵਲਾ ਹੈਗਾ ਉਹਤੇ 307 ਦਾ ਪਰਚਾ ਪੀਓ ਵੀ ਹੈਗਾ ਜੀ ਤੇ ਆਪਣਾ 379 B ਦੇ ਪਰਚੇ ਦੋਨਾਂ ਤੇ ਹੈ ਵਿਸ਼ਾਲ ਤੇ ਸਨਦੀਪ ਤੇ ਸਾਰੇ ਕ੍ਰਿਮੀਨਲ ਬੈਕਗ੍ਰਾਉਂਡ ਸਾਰਾ ਕੋਈ ਨਸ਼ਾ ਨੁਸ਼ਾਦ ਨਹੀਂ ਕਰਦੇ ਸੀ ਉਹ ਸਿਰ ਹਲੇ ਸੀ ਵੈਰੀਫਾਈ ਕਰਾਂਗੇ ਹਲੇ ਟੂ अर्ਲੀ ਟੂ ਸਰ ਇਹ ਪੜਾਈ ਵੀ ਕਰਦੇ ਸੀ ਜਾਂ ਮਤਲਬ ਸਿਰਫ ਨਹੀਂ ਦੇਖੋ ਅੱਦੇ ਦਾ ਭੱਜੇ ਹੀ ਹੋਏ ਜੀ ਅੱਦੇ ਭੱਜੇ ਹੋਏ ਐ ਤੇ ਉਸ ਹੱਬ ਨਾਲ ਕਰ ਲਾਂਗੇ ਜੀ ਗਰੁੱਪ ਪ੍ਰੈਸ ਕਨਫਰੰਸ ਕਰਦੇ ਹਾਂ ਉਹ ਮੈਂ ਇਹ ਕੋਈ ਮੈਂ ਤੁਹਾਨੂੰ ਦੁਬਾਰਾ ਬੇਨਤੀ ਕਰ ਰਿਹਾ ਹਾਂ ਕਿ ਕੋੜ ਜਾ ਬਣਿਆ ਤੁਨ ਮਦਦ ਕੋੜ ਵਾਲਾ ਬਣਿਆ ਪੜਾ ਤੋਂ ਸ਼ੁਰੂ ਕਰ ਦੇਣਾ ਰੈਡੀ ਰੋਲ ਓਕੇ ਸਾਰੇ ਚਾਰੋਂ ਮੁੰਡਿਆਂ ਤੇ ਪਰਚੇ ਹੈਗੇ ਆ ਜੀ ਤੇ ਦੋ ਜਣੇ ਦੇ 379 ਬੀ ਤੇ ਪਰਚੇ ਹੈਗੇ ਤੇ ਇੱਕ ਤੇ 300 ਸਾਦਾ ਤੇ ਇੱਕ ਤੇ ਐਨਡੀਪੀਐਸ ਦਾ ਹੈਗਾ ਤੇ ਸਾਰੇ ਕ੍ਰਿਮੀਨਲ ਬੈਕਗ੍ਰਾਉਂਡ ਤੇ ਹੈਗੇ ਆ ਤੇ ਸਕੂਲ ਕਾਲਜ ਤਾਂ ਕਿੱਥੇ ਜਾਂਦੇ ਹੋਣੇ ਆ ਇਹ ਲੜਕੀ ਜਿਹੜੀ ਸੱਚੇ ਦੱਸਦੇ ਹੋ ਪੂਜਾ ਇਹਦਾ ਕੋਈ ਬੈਕਗ੍ਰਾਉਂਡ ਕੀ ਹੈ ਦਾ ਹਲੇ ਅਸੀਂ ਅਰੈਸਟ ਨਹੀਂ ਕੀਤਾ ਉਹ ਹੁਣ ਅਸੀਂ ਸਾਹਿਲ ਤੇ ਵਿਸ਼ਾਲ ਨੂੰ ਅਰੈਸਟ ਕੀਤਾ ਹਾਲੇ ਅਸੀਂ ਪੁੱਛ ਕੇ ਕਰਾਂਗੇ ਜੀ ਉਹ ਕਿਵੇਂ ਨਾਲ ਐਸੋਸੀਏਟਿਡ ਹੈ ਪੂਜਾ ਇਹਨਾਂ ਦੇ ਸਰ ਚੋਨੀਆ ਆਪ ਦਾ ਲੱਗੀ ਹੋਈ ਆ ਉਹਦੇ باوجود ਵੀ ਕੱਲ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ ਜਿੰਨਾ ਲੋਕਾਂ ਨੇ ਅਸਲੇ ਨਹੀਂ ਜਮ੍ਹਾਂ ਕਰਵਾਏ ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ ਦੇਖੋ ਅਸੀਂ ਹਰੇਕ ਨੂੰ ਅਪੀਲ ਕਰ ਰਹੇ ਹਾਂ ਕਿ ਅਸਲੇ ਜਮ੍ਹਾਂ ਕਰਾਣ ਦੀ ਇੱਕ ਸਾਡੀ ਕਮੇਟੀ ਵੀ ਬਣੀ ਹੈ ਜਿੱਥੇ ਕਿਸ ਨੂੰ ਕੋਈ ਖਤਰਾ ਹੈਗਾ ਹੈ ਜਾਂ ਕਿਸ ਦਾ ਕੋਈ ਬਿਜ਼ਨਸ ਹੈਗਾ ਜਿੱਥੇ ਕੈਸ਼ ਦਾ ਕੈਸ਼ ਲੈ ਕੇ ਜਾਣਾ ਪੈਂਦਾ ਉਹ ਜੇ ਕਿਸ ਨੂੰ ਲੱਗਦਾ ਕਿ ਮੈਨੂੰ ਖਤਰਾ ਹੈ ਕਿ ਪੈਸਾ ਲੁੱਟੇ ਜਾ ਰਿਹਾ ਹੈ ਉਹ ਵੀ ਜਾਨ ਨੂੰ ਖਤਰਾ ਹੈ ਉਹ ਸੀਪੀ ਸਾਹਿਬ ਨੂੰ ਐਪਲੀਕੇਸ਼ਨ ਦੇ ਦੇਣ ਜਾਂ ਮੈਨੂੰ ਦੇ ਦੇਣ ਉਹ ਕਮੇਟੀ ਬਣੀ ਹੈ ਉਹ ਕਮੇਟੀ ਡਿਸੀਜਨ ਲੈ ਲੇਗੀ ਤੇ ਉਸ ਆਬ ਨਾਲ ਐਗਜ਼ੈਮਪਸ਼ਨ ਵੀ ਅਸੀਂ ਦੇਖਦੇ ਹਾਂ ਸਰ ਸਰ ਫਸੇ ਤੁਸੀਂ ਕਹਿ ਰਹੇ ਹੋ ਪੈਸੇ ਦੀ ਲੈਣ ਦੇਣ ਕਰਕੇ 1.50 ਹਜ਼ਾਰ ਤੋਂ ਵੱਧ ਜਿਹੜਾ ਕੋਈ ਲੈ ਕੇ ਜਾਂਦਾ ਉਹਦੇ ਤੇ ਪਰਚਾ ਵੀ ਦਰਜ ਕੀਤਾ ਜਾ ਰਿਹਾ ਹੈ ਉਹ ਨੂੰ 4000 ਜੁਰਮ ਕਰਦੇ ਨੇ ਬਿਲਕੁਲ 50000 ਤੱਕ ਤਾਂ ਹੈਗਾ ਹੀ ਆ ਜੀ ਜਿਹੜਾ ਲੀਗਲੀ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਅਲਾਉ ਕੀਤਾ ਤੇ ਲੁੱਟ ਤਾਂ ਲੁੱਟੀ ਹੈ ਜੀ ਚਾਹੀਓ 50 ਰੁਪਏ ਦੀ ਹੋਵੇ ਚਾਹੀ 50000 ਦੀ ਹੋਵੇ ਪਰ ਜਿਨ੍ਹਾਂ ਦਾ ਕੋਈ ਪੈਟਰੋਲ ਪੰਗ ਵਾਲੇ ਵਾਲੇ ਹੈਗੇ ਕੋਈ ਜੁਐਲਰ ਹੈਗੇ ਜਿਨ੍ਹਾਂ ਕੋਲ ਕੋਈ ਕੈਸ਼ ਆ ਜਾਂਦਾ ਪਰ ਉਹ ਜਮ੍ਹਾਂ ਤੱਕ ਵੈਂਟੇ ਹੀ ਕਰਾਣਾ ਹੈ ਕੈਸ਼ ਵੈਂਟ ਤੇ ਬੈਂਕ ਦੀ ਪਰ ਥੋੜੀ ਦੇਰ ਲਈ ਤਾਂ ਉਹਨਾਂ ਕੋਲ ਪਿਆ ਹੁੰਦਾ ਜੀ ਤੇ ਉਸ ਸਾਬ ਨਾਲ ਸਾਡੀ ਕਮੇਟੀ ਬਣੀ ਹੈ ਤੇ ਸਾਡੇ ਆਫੀਸਰਸ ਹੈਗੇ ਆ ਏਡੀਐਸਪੀ ਸਾਹਿਬਨ ਏਸੀਪੀ ਸਾਹਿਬਨ ਐਸਐਚਓ ਸਾਹਿਬਮ ਉਹਨਾਂ ਨੂੰ ਵੀ ਅਪਲੀਕੇਸ਼ਨ ਦੇ ਦੇਣ ਉਹ ਅੱਗੇ ਕਨਸਿਡਰ ਕਰ ਲੈਣਗੇ ਸਰ ਜਿਹੜਾ ਦਿੱਤੀ ਪ੍ਰੈਸ ਕਾਨਫਰੈਂਸ ਕਿਤੇ ਉਹ ਇੱਥੇ ਵੈਪਨ ਜਿਹੜਾ ਹੈ ਸੀ ਉਹ ਵੈਪਨ ਕਿਹੜਾ ਹੈ ਪੇਪਰ ਵਾਲਾ ਹੈ ਕਿ ਵਿਦਆਉਟ ਸੀ ਜਿਹੜਾ ਕਾਗਜ਼ਾਤੀ ਪਕੜਿਆ ਉਹਨਾਂ ਨੇ ਰਣਜੀਤ ਸਿੰਘ ਨੇ ਗੋਲੀ ਨਹੀਂ ਹਾਲੇ ਮੈਂ ਓਮ ਨਹੀਂ ਮੈਂ ਪ੍ਰੈਸ ਕਾਨਫਰੈਂਸ ਕੀਤੀ